ਲਾਜਪਤ ਕੌਣ ਕਹਿੰਦੇ ਨੇ ਪੰਜਾਹ ਦਾ ਲਿਆਓ ਤੇਲ ਜਾ ਕੇ ਯਾਰ, ਲਿਆਓ ਤੇਲ ਜਾ ਕੇ ਉੱਥੋਂ। ਨਾ ਨਾ, ਜੋ ਅਸੀਂ ਉਹ ਚੋਰ ਹੋ ਗਏ ਯਾਰ, ਉਲਟਾ ਸਾਨੂੰ ਹੀ ਚੋਰ ਬਣਾ ਰਹੇ ਨੇ ਹਰੇਕ ਬੰਦਾ ਯਾਰ। ਕੱਢੋ ਯਾਰ ਗੱਡੀ, ਕੱਢੋ ਗੱਡੀ, ਕੱਢੋ ਗੱਡੀ ਯਾਰ। ਤੁਸੀਂ ਚੋਰ ਹੋਏ ਸਾਰੇ।
ਚੋਰ ਹੈਗਾ ਹੀ ਆ ਚੋਰ ਸਾਲੇ। ਸਿਸਟਮ ਬੋਲਦੇ ਆ, ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ, ਗੇਜਾਂ ਮਾਰਦੇ ਆ ਕੋਈ।
ਫਿਰ ਸਿਸਟਮ ਬੋਲਦੇ, ਫਿਰ ਸਿਸਟਮ ਦਿਖਾ ਦਿਓ ਕਿ ਸਾਡਾ ਇੰਨਾ ਪਿਆ।
ਅਸੀਂ ਕਹਿ ਰਹੇ ਹਾਂ ਚੋਰੀ ਕਰੀ ਆ, ਗੱਲ ਹੀ ਖਤਮ।
ਐ ਤਾਂ ਮੈਂ ਵੀ ਮੰਨ ਰਿਹਾ।
ਨਾ ਮੰਨੋ ਤੁਸੀਂ, ਨਾ ਮੰਨੋ। ਬੁਲਾਉਣਾ ਕਿਹੜਾ ਬੰਦਾ ਉਹ ਤੂੰ ਗੇਜ ਮਾਰੇਗਾ? ਆਪਣੇ ਧਰਮ ਤੇ ਹੱਥ ਰੱਖ ਕੇ ਗੱਡੀ ਬੁਲਾ ਵਿੱਚ।
ਚਲੋ ਚਲੀਏ। ਚਲੋ ਯਾਰ ਚਲੀਏ, ਚਲੋ ਯਾਰ, ਚਲੋ ਚਲੀਏ। ਬਹੁਤ ਮਾੜੇ ਮਾੜੇ ਯਾਰ, ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰ ਆ ਯਾਰ।
ਦੇਖੋ, ਟਾਟਾ ਦੀ ਗੱਡੀ ਆ, ਤਿੰਨ ਸੌ ਪੈਂਹਠ ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਨੂੰ ਜੀ। ਚੱਲ ਦਸ ਪੰਦਰਾਂ ਲੀਟਰ ਫਾਲਤੂ ਪੈ ਜਾਂਦਾ ਪਲਾਸਟਿਕ ਦੀ।
ਆ ਮੇਰੀ ਜੇਬ 'ਚ ਪਈ ਆ ਬੜੀ।
ਤਿੰਨ ਸੌ ਬਾਨਵੇਂ ਲੀਟਰ ਤੇਲ ਪਾਤਾ ਅੰਕੁਰ ਪੰਪ ਵਾਲਿਆਂ ਨੇ। ਇਹ ਦੇਖੋ, ਤੇ ਮਾਲਕ ਨੂੰ ਕਹਿ ਰਹੇ ਕਹਿ ਰਹੇ ਨੇ ਅੱਗੇ ਤੇ ਕਹਿੰਦੇ ਅਸੀਂ ਤਾਂ ਜ਼ੀਰੋ ਚੈੱਕ ਕਰਾਈ ਆ, ਕਹਿੰਦੇ ਤਿੰਨ ਸੌ ਬਾਨਵੇਂ ਹੀ ਪਊਗਾ ਕਹਿੰਦੇ ਘੋੜੇ ਖੜ ਜਾ ਵੀਰੇ, ਖੜ ਜਾ।
ਪਹਿਲਾਂ ਮੇਰੇ ਬੰਦ ਕਰ ਇਹਨੂੰ ਪਹਿਲਾਂ। ਖੜ ਜਾ ਯਾਰ, ਤੂੰ ਮੋਬਾਈਲ ਬੰਦ ਕਰ। ਉਹ ਉਹ ਕਬਾੜੀ।
ਵੀਰ ਜੀ, ਕੱਲ ਨੂੰ ਤੁਹਾਡਾ ਮੋਬਾਈਲ ਵੀ ਖੋਇਆ ਗਿਆ ਸੀ, ਉਹ ਕੀ ਮਾਮਲਾ ਹੈ?
ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਦੀ ਵੀ ਆਹ ਪੰਪ ਆ, ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ। ਮੇਰੇ ਕੋਲ ਵੀਡੀਓ ਮੇਰੇ ਫੋਨ 'ਚ ਹੁਣ ਵੀ ਪਈ ਆ। ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਹਣ ਲੱਗ ਗਿਆ ਸੀਗਾ ਜੀ। ਖੋਹ ਲਿਆ ਸੀਗਾ ਤੇ ਬਾਅਦ 'ਚ ਵਾਪਸ ਲੈ ਲਿਆ, ਪਰ ਖੋਹ ਲਿਆ ਸੀ ਇੱਕ ਵਾਰੀ ਉਹਨੇ।
ਵੀਡੀਓ ਦੇ ਵਿੱਚ ਸਾਫ਼-ਸਾਫ਼?
ਹਾਂਜੀ ਹਾਂਜੀ, ਸਾਫ਼ ਸਾਫ਼ ਐਨ ਪਤਾ ਲੱਗ ਰਿਹਾ ਜੀ।
ਅੱਛਾ, ਕਿ ਤੁਹਾਡੇ ਤੋਂ ਮੋਬਾਈਲ ਖੋਹਿਆ?
ਹਾਂਜੀ ਹਾਂਜੀ।
ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਦੀਪਕ ਮਿੱਤਲ ਹੈ ਜੀ ਨਾਮ ਹੈ।
ਅੱਛਾ, ਕੀ ਮਾਮਲਾ ਹੈ ਜੀ? ਤੇ ਪੈਟਰੋਲ ਪੰਪ ਤੇ ਟਿੱਪਰ ਸਵਾਰ ਅ, ਆਪਣੇ ਟਿੱਪਰ ਚਾਲਕ ਪਹੁੰਚੇ ਸੀ, ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ, ਕੀ ਕਹੋਗੇ?
ਜਿਹੜਾ ਦੋਸ਼ ਲਗਾਇਆ ਜੀ, ਬਿਲਕੁਲ ਗਲਤ ਆ ਜੀ ਇਹਨਾਂ ਦਾ, ਠੀਕ ਹੈ ਨਾ? ਇਹਨਾਂ ਨੇ ਤੇਲ ਪਵਾਇਆ ਜੀ। ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ ਤਿੰਨ ਸੌ ਪੈਂਹਠ ਲੀਟਰ ਦੀ ਟੈਂਕੀ ਹੈ ਮੇਰੀ, ਆਪਾਂ ਨੇ ਆਹ ਸਾਡੀ ਮਸ਼ੀਨ ਤੋਂ ਤੇਲ ਪਿਆ ਤਿੰਨ ਸੌ ਬਾਨਵੇਂ ਲੀਟਰ ਜੀ। ਕਹਿੰਦਾ ਪੈਂਹਠ ਲੀਟਰ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਵਹਿਮ ਆ ਚਾਹੇ ਮੇਰਾ ਪੈਮਾਨਾ ਚੈੱਕ ਕਰ, ਜੋ ਮਰਜ਼ੀ ਚੈੱਕ ਕਰ ਤੂੰ ਪੰਪ ਦੇ ਉੱਪਰ, ਚਾਹੇ ਟੀਮ ਬੁਲਾ ਲਾ, ਜੋ ਵੀ ਮਤਲਬ ਕਿ ਮੈਂ ਉਹਦੇ ਵਾਲੀ ਆਪਣੀ ਆਉਂਦੀ ਹੈ ਜੀ ਮਿੰਤੀ ਵਾਲੀ, ਚਾਹੇ ਮੇਰਾ ਸੇਲਜ਼ ਅਫਸਰ ਜੋ ਮਰਜ਼ੀ ਬੁਲਾਓ। ਜਦੋਂ ਅਸੀਂ ਤੇਲ ਕੱਢਿਆ ਜੀ, ਚਾਰ ਸੌ ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ। ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ ਦਸ ਪੰਦਰਾਂ ਲੀਟਰ ਤੇਲ ਵਿੱਚ ਪਿਆ ਹੋਊਗਾ। ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ, ਕਿੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ, ਕਰਿੰਦੇ ਨੇ ਤੇਲ ਪਾਇਆ, ਲਵੇ ਡਰਾਈਵਰ ਖੜ ਕੇ ਡਰਾਈਵਰ ਨੇ ਤੇਲ ਪਵਾਇਆ।
ਬਾਈ ਜੀ, ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਖੋਇਆ, ਫਿਰ ਫੋਨ ਕਿਉਂ ਖੋਇਆ?
ਬਾਈ ਜੀ, ਫੋਨ ਤਾਂ ਕਿਹਾ ਹੋਇਆ ਕਿਉਂਕਿ ਜਦੋਂ ਤੇਲ ਪੈਂਦਾ ਲਵੇ, ਠੀਕ ਹੈ ਨਾ, ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ। ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ, ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ, ਕਿਉਂਕਿ ਜਿਹੜੀ ਅਹ, ਮ- ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਫੋਨ ਦੀਆਂ ਜੀ ਟਾਵਰ ਕਰਕੇ, ਉਹਦੇ ਨਾਲ ਅੱਗ ਲੱਗਣ ਡਰ ਰਹਿੰਦੀ ਹੈ ਪੰਪ ਦੇ ਉੱਪਰ ਜੀ, ਤਾਂ ਫੋਨ ਖੋਇਆ ਗਿਆ ਜੀ ਇਹਦੇ ਵਾਸਤੇ।